S H O ਦੇ ਮੁੰਡੇ ਨੇ ਸ਼ਰੇ ਬਾਜ਼ਾਰ ਆਪਣੀ ਐਕਸ ਪਤਨੀ ਦੀ ਕੁੱਟਮਾਰ ਕੀਤੀ ਹੈ ਅਤੇ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ ਤੇ ਪੂਰੇ ਘਟਨਾਕ੍ਰਮ ਦੀਆਂ ਤਸਵੀਰਾਂ ਬਾਜ਼ਾਰ ਦੇ ਵਿੱਚ ਲੱਗੇ C C T V ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। gurdaspur ਦੇ ਵਿੱਚ ਇਹ ਘਟਨਾ ਵਾਪਰੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਅਚਾਨਕ ਗੱਡੀ ਦੇ ਵਿੱਚੋਂ ਉਤਰਦਾ ਹੈ ਅਤੇ ਉੱਥੇ ਮੌਜੂਦ ਮਹਿਲਾ ਦੇ ਉੱਪਰ ਹਮਲਾ ਕਰ ਦਿੰਦਾ ਹੈ, ਉਸ ਦੀ ਕੁੱਟਮਾਰ ਕਰਨੀ ਅ, ਸ਼ੁਰੂ ਕਰ ਦਿੰਦਾ ਹੈ। ਹਾਲਾਂਕਿ ਜਿਹੜੇ ਲੋਕ ਮੌਕੇ ਦੇ ਉੱਪਰ ਮੌਜੂਦ ਹੁੰਦੇ ਨੇ, ਉਹਨਾਂ ਦੇ ਵੱਲੋਂ ਅ, ਹਮਲਾਵਰ ਜੋ ਨੌਜਵਾਨ ਹੈ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇੰਨੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਲੜਕੀ ਦੇ ਉੱਪਰ ਹਮਲਾ ਕੀਤਾ ਜਾਂਦਾ ਅਤੇ ਜਾਣਕਾਰੀ ਮਿਲੀ ਹੈ ਕਿ ਲੜਕੀ ਗੰਭੀਰ ਰੂਪ ਨਾਲ ਜ਼ਖਮੀ ਹੋਈ ਹੈ, ਜਿਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਅ, ਭਰਤੀ ਅ, ਕਰਵਾਇਆ ਗਿਆ। ਇਸ ਪੂਰੇ ਮਸਲੇ ਨੂੰ ਲੈ ਕੇ ਪੀੜਤ ਮਹਿਲਾ ਨੇ ਦੱਸਿਆ ਹੈ ਕਿ ਅ, ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਉਸ ਦਾ ਤਲਾਕ ਹੋ ਚੁੱਕਿਆ ਹੈ ਅਤੇ ਉਸ ਦਾ ਗਿਆਰਾਂ ਸਾਲ ਦਾ ਬੱਚਾ ਹੈ ਅਤੇ ਉਸ ਬੱਚੇ ਦੇ ਭਵਿੱਖ ਨੂੰ ਲੈ ਕੇ ਉਹ ਆਪਣੇ ਪਤੀ ਦੇ ਨਾਲ ਰਹਿ ਰਹੀ ਹੈ, ਪਰ ਉਸ ਦੇ ਨਾਮ ਦੇ ਉੱਪਰ ਦੋ ਅ, ਕੋਠੀਆਂ ਨੇ ਅਤੇ ਉਹਨਾਂ ਅ, ਕੋਠੀਆਂ ਨੂੰ ਆਪਣੇ ਨਾਮ ਕਰਵਾਉਣ ਦੇ ਲਈ ਉਸਦੇ ਪਤੀ ਦੇ ਵੱਲੋਂ ਉਸਦੀ ਇਹ ਕੁੱਟਮਾਰ ਕੀਤੀ ਗਈ ਹੈ ਅਤੇ ਅੱਜ ਦਿਨ ਉਸਦੇ ਉੱਪਰ ਤਸ਼ੱਦਦ ਵੀ ਕੀਤਾ ਜਾਂਦਾ। ਅੱਜ ਤਾਂ ਹੱਦ ਹੀ ਹੋ ਗਈ ਜਦੋਂ gurdaspur ਦੇ ਜੀਟੀ ਰੋਡ ਤੇ ਜਹਾਜ਼ ਚੌਂਕ ਦੇ ਨੇੜੇ ਜਦੋਂ ਅ, ਕਿਸੇ ਸਿਲਸਿਲੇ ਦੇ ਵਿੱਚ ਲੜਕੀ ਆਈ ਹੋਈ ਹੁੰਦੀ ਹੈ ਤਾਂ ਉਸ ਦੇ ਉੱਪਰ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਮਸਲੇ ਨੂੰ ਲੈ ਕੇ ਹੁਣ ਪੀੜਤ ਮਹਿਲਾ ਦੇ ਵੱਲੋਂ ਪੁਲਿਸ ਦੇ ਕੋਲ ਆਪਣੀ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ।
ਤੇ ਮੇਰਾ ਵਿਆਹ ਹੋਇਆ ਸੀ ਦੋ ਹਜ਼ਾਰ ਨੌਂ ਚ, ਮੇਰੀ ਲਵ ਮੈਰਿਜ ਹੀ ਸੀ। ਤੇ ਫਿਰ ਮਤਲਬ ਥੋੜੀ ਕਾਸਟ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ, ਮਿਊਚੁਅਲ ਅੰਡਰਸਟੈਂਡਿੰਗ ਨਾਲ ਦੋ ਹਜ਼ਾਰ ਚੌਦਾਂ ਚ ਡਾਈਵੋਰਸ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਹਸਬੈਂਡ ਦਾ ਹੀ ਕਹਿਣਾ ਸੀਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ, ਠੀਕ ਹੈ, ਤੇ ਅਸੀਂ ਇਕੱਠੇ ਰਹਿਣਾ। ਤੇ ਫਿਰ ਦੋ ਹਜ਼ਾਰ ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ। ਫਿਰ ਉਹੀ ਸਾਲ ਚ ਲਾਸਟ ਪੱਚੀ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਬੇਟਾ ਹੋਇਆ ਮੇਰਾ, ਠੀਕ ਹੈ। ਫਿਰ ਮੈਂ ਬੇਟੇ ਦੇ ਕਰਕੇ ਚਲੋ ਐਡਜਸਟਮੈਂਟ ਕਰਦੀ ਰਹੀ। ਪਹਿਲਾਂ ਸੈਪਰੇਟ ਰਹੀ ਹਾਂ, ਜਦੋਂ ਬੇਟਾ ਹੋਇਆ ਸੈਪਰੇਟ ਰਹੀ ਹਾਂ ਮੈਂ ਆਪਣੇ ਮਾਇਕੇ। ਫਿਰ ਉਸ ਤੋਂ ਬਾਅਦ ਆਇਆ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ ਦੋ ਹਜ਼ਾਰ ਉੱਨੀ ਚ। ਫਿਰ ਹਸਬੈਂਡ ਮੇਰੇ ਨੇ, ਜਿਹੜਾ ਐਕਸ ਹਸਬੈਂਡ ਆ, ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ। ਪਹਿਲਾਂ ਨਹੀਂ ਸੀ ਰਹਿੰਦਾ, ਨਾ ਮੈਨੂੰ ਰੱਖਦਾ ਸੀ, ਤੇ ਮੇਰੇ ਇਨ-ਲਾਜ਼ ਨੇ ਮੈਨੂੰ ਘਰੋਂ ਕੱਢਤਾ ਸੀਗਾ, ਤੂੰ ਜੋ ਕਰਨਾ ਕਰ ਲਾ, ਮੈਂ ਪੁਲਿਸ ਤੇ ਪੈਸੇ ਚੜਾਤੇ ਆ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਅੱਜ ਸਰ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਉੱਥੇ ਆਈ ਸੀ, ਰੀਆ ਰੀਆ ਜਿਮ ਹੈ ਨਾ ਰੀਆ ਮਹਾਜਨ ਦਾ, ਮੈਂ ਉੱਥੇ ਜਿਮ 'ਚ ਆਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ, ਹਨਾ, ਉਹ ਮੇਰੇ ਪਿੱਛੇ ਆ ਗਿਆ। ਉਹਨੇ ਉੱਥੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕਰਤਾ। ਫਿਰ ਉਹਨੇ ਨਾਈਫ ਕੱਢੀ ਗੱਡੀ ਚੋਂ ਤੇ ਉਹ ਉਹਦਾ ਇਹੀ ਕਹਿਣਾ ਕਿ ਦੋ ਘਰ ਹੈ, ਕੋਠੀਆਂ ਦੋ, ਉਹ ਮੇਰੇ ਨਾਮ ਹੈ, ਕਿ ਉਹ ਮੇਰੇ ਨਾਮ ਕਰ ਤੇ ਰਹਿਣਾ ਵੀ ਮੈਂ ਤੇਰੇ ਨਾਲ ਆ ਜ਼ਬਰਦਸਤੀ, ਤੇ ਮਾਰ ਕੁਟਾਈ ਵੀ, ਮਤਲਬ ਤੂੰ ਸਹੀ ਜਾ ਜਿਵੇਂ ਤੂੰ ਪਹਿਲਾਂ ਸਹਿੰਦੀ ਸੀ। ਪਰ ਇਸ ਵਾਰੀ ਮੈਂ ਨਹੀਂ, ਉਹਨੂੰ ਮੈਂ ਕਿਹਾ ਕਿ ਨਹੀਂ, ਮੈਂ ਤੇਰੇ ਨਾਲ ਹੀ ਰਹਿਣਾ, ਬਹੁਤ ਹੋ ਗਿਆ। ਤੇ ਜਿਵੇਂ ਉਹ ਮੇਰੇ ਮਾਰ ਕੇ ਗਿਆ, ਸ਼ਾਰਪ ਬਲੰਟ, ਮੇਰੇ ਮਤਲਬ ਇੰਜਰੀਜ਼ ਹੋਈਆਂ ਹੱਥ ਤੇ ਆ ਔਰ ਪੇਟ ਤੇ ਆ। ਕੰਪਲੇਨ ਮੈਂ ਸਰ ਪਹਿਲਾਂ ਵੀ ਕੀਤੀ ਹੋਈ ਹੈ, ਪਰ ਮੇਰੀ ਫਿਲਹਾਲ ਨਹੀਂ ਹਲੇ ਕੋਈ ਕਾਰਵਾਈ ਹੋਈ। ਹੁਣ ਅੱਗੇ ਪਤਾ ਨਹੀਂ। ਹੁਣ ਸਰ ਮੈਂ ਇਹ ਕਹਿੰਦੀ ਉੱਤੇ ਕਾਰਵਾਈ ਕੀਤੀ ਜਾਏ, ਉਹਦੇ ਤੇ ਉਹਦੀ ਪੂਰੀ ਫੈਮਿਲੀ ਤੇ ਕੀਤੀ ਜਾਏ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਇਸ ਪੂਰੇ ਮਸਲੇ ਨੂੰ ਲੈ ਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਹੈ ਕਿ ਲੜਕੀ ਨੂੰ ਜ਼ਖਮੀ ਹਾਲਤ ਦੇ ਵਿੱਚ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਪਰ ਹੁਣ ਇਸ ਮਾਮਲੇ ਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਅ, ਕੀਤੀ ਜਾਵੇਗੀ ਅਤੇ ਉਹਨਾਂ ਇਹ ਵੀ ਕਿਹਾ ਹੈ ਕਿ ਦੋਸ਼ੀ ਨੂੰ ਹਰਗਿਜ਼ ਬਖਸ਼ਿਆ ਨਹੀਂ ਜਾਵੇਗਾ।
ਥਾਣਾ ਜਾਣਕਾਰੀ ਮਿਲਦੇ ਇੱਥੇ ਮੌਕੇ ਤੇ ਪੁੱਜੇ। ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪੀਟਲ ਆ ਗਏ ਸੀ। ਸੱਟ ਤਾਂ ਥੋੜੀ ਲੱਗੀ ਹੈ ਜੀ। ਆਪਣਾ ਮਾਰਾ ਸੀਸੀ ਕੈਮਰੇ ਚੋਂ ਦੀ ਫੁਟੇਜ ਕਢਵਾਈ ਆ ਤੇ ਬਾਕੀ ਤਫਤੀਸ਼ ਜਾ ਕੇ ਹੁਣ ਹਸਪੀਟਲ ਤੋਂ ਪਤਾ ਕਰਕੇ ਡਾ- ਕੋਈ ਚੀਜ਼ ਕਹਿਣ ਨੇ ਤਿੱਖੀ ਚੀਜ਼ ਵੱਜੀ ਹੈ ਜੀ।
ਕੀ ਮਾਰਿਆ ਕੀ ਹੈ ਉਹਦੇ? ਛੁਰੀ ਟਾਈਪ?
ਹਾਂ ਹਾਂ, ਉਹ ਉਹਨੂੰ ਪਤਾ ਕਰਦੇ ਜਾ ਕੇ ਤੇ ਫਿਰ ਸਾਰੀ ਗੱਲ। ਨਹੀਂ ਜੀ, ਹਸਪੀਟਲ ਆ ਗਏ ਕਰਮਚਾਰੀ ਉਹ ਲੜਕੀ ਨੂੰ।
ਸੋ ਬੇਸ਼ੱਕ ਇਹ ਪਤੀ ਅਤੇ ਪਤਨੀ ਦੇ ਵਿਚਕਾਰ ਦਾ ਮਾਮਲਾ, ਪਰ ਇਸ ਤਰ੍ਹਾਂ ਸ਼ਰੇ ਬਾਜ਼ਾਰ ਕਿਸੇ ਲੜਕੀ ਦੇ ਉੱਪਰ ਜਾਨਲੇਵਾ ਹਮਲਾ ਕਰਨਾ, ਕੁੱਟਮਾਰ ਕਰਨਾ ਹੈ ਅਤੇ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈਣਾ ਹੈ, ਇਹ ਸਰਾਸਰ ਗਲਤ ਹੈ ਅਤੇ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਦੀ ਗੱਲ ਆਖੀ ਗਈ ਹੈ। gurdaspur ਤੋਂ ਰਾਹੁਲ ਸ਼ਰਮਾ ਦੀ ਰਿਪੋਰਟ, Hamdard T V.